ਸਾਡੇ ਮਾਨਯੋਗ ਸੀਐਮ ਸਾਹਿਬ ਵੱਲੋਂ ਜਿਹੜੀ ਆਰਗੇਨਾਈਜ਼ਡ ਕ੍ਰਾਈਮ ਦੇ ਖਿਲਾਫ ਕੈਂਪੇਨ ਹੈ ਉਹਦੇ ਵਿੱਚ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਨੂੰ ਬਹੁਤ ਵੱਡੀ ਸਕਸੈਸ ਮਿਲੀ ਹੈ ਆਪਰੇਸ਼ਨ ਪਰਹਾਰ ਵੀ ਚੱਲ ਰਿਹਾ ਪੰਜਾਬ ਜਿਵੇਂ ਕੱਲ ਦਾ ਉਹਦੇ ਵਿੱਚ ਦੋ ਬੜੇ ਇੰਪੋਰਟੈਂਟ ਸਮਗਲਰ ਜਿਹੜੇ ਕਰਾਸ ਬਾਰਡਰ ਅਕ੍ਰਾਸ ਦੀ ਇੰਟਰਨੈਸ਼ਨਲ ਬਾਰਡਰ ਡਰੋਨ ਰਾਹੀਂ ਜਿਹੜੇ ਵੈਪਨਸ ਹੈ ਉਹਨਾਂ ਨੂੰ ਸਮਗਲ ਕਰ ਰਹੇ ਸੀ ਔਰ ਇਧਰ ਰੀਸੀਵ ਕਰਕੇ ਉਹਨਾਂ ਨੂੰ ਡਿਸਟ੍ਰੀਬਿਊਟ ਕਰਨ ਦਾ ਕੰਮ ਕਰ ਰਹੇ ਸੀ ਉਹ ਅਸੀਂ ਅਰੈਸਟ ਕੀਤੇ ਐ ਤੇ 6 ਸਫਿਸਟੀਕੇਟਿਡ ਜਿਹੜੇ ਲੀਥਲ ਵੈਪਨ ਨੇ ਉਹ ਰਿਕਵਰ ਕੀਤੇ ਗਏ ਐ ਇਹ ਚ 9mm ਬਲੌਕ ਜਿਹੜੇ ਹੈਗੇ 2 ਨੇ ਔਰ 4 ਹੈਗੇ 0.304 ਦੇ ਸੋ ਜਿਹੜੇ ਦੋਨੋਂ ਸਮਗਲਰ ਫੜੇ ਗਏ ਐ ਕ੍ਰਾਸ ਬਾਰਡਰ ਉਹ ਹੈਗੇ ਗੁਰਪ੍ਰੀਤ ਕੋਪੀ ਰਤੋਕੇ ਖੇਮ ਕਰਨ ਤਰਨਤਨ 22 ਸਾਲ ਦਾ ਹੈਗਾ ਖੇਤੀਬਾੜੀ ਦਾ ਕੰਮ ਕਰਦਾ ਔਰ ਇਹਦੀ ਜਿਹੜਾ ਕਾਫੀ ਆ ਆਪਾਂ ਸਮਝਣ ਦੇ ਇਕਨੋਮਿਕਲੀ ਬਹੁਤਾ ਉਹ ਨਹੀਂ ਹੈ ਪਰ 22 ਸਾਲ ਦੀ ਉਮਰ ਹੈ ਅਗੇਨ ਯੰਗਸਟਰ ਦਾ ਐਂਗਲ ਇਹਦੇ ਚ ਆਉਂਦਾ ਸੁਰਜੀਤ ਸਿੰਘ ਚੇਲਾ ਕਲੋਨੀ ਪਿੱਕੀਪਿੰਡ ਤਰਨਤਾਰ ਇਹ 35 ਸਾਲ ਦਾ ਇਹ ਤੇ ਪੁਰਾਣਾ ਇੱਕ ਮੁਕਦਮਾ ਹੈ ਹੀਰੋਇਨ ਦਾ ਦਰਜ ਹੈ ਪਿੱਕੀਪਿੰਡ ਥਾਣੇ ਤਰਨਤਾਰਾਂ ਦੀ ਬੇਸਿਕਲੀ ਇਹ ਦੋਨੋਂ ਜਿਹੜੇ ਬੰਦੇ ਐ ਇਹ ਜੁੜੇ ਹੋਏ ਸੀ ਪਾਕ ਪੇ ਸਮਗਲਰ ਤੇ ਹੈਂਡਲਰਸ ਨਾਲ ਔਰ ਆਰਗੇਨਾਈਜ਼ ਕ੍ਰਾਈਮ ਵਾਸਤੇ ਗੈਂਗਸਟਰਸ ਵਾਸਤੇ ਤੇ ਇਹ ਜਿਹੜੇ ਵੈਪਨਸ ਨੇ ਮੰਗਵਾ ਕੇ ਅੱਗੇ ਡਿਸਟ੍ਰੀਬਿਊਟ ਕਰਦੇ ਸੀ ਜੇ ਆਪਾਂ ਨਿਗਾਹ ਮਾਰੀਏ ਤਾਂ ਬੇਸਿਕਲੀ ਇਹ ਆਰਗਨਾਈਜ਼ ਕ੍ਰਾਈਮ ਨੂੰ ਪਰਫੁੱਲਤ ਕਰਨ ਦੇ ਵਿੱਚ ਸਭ ਤੋਂ ਵੱਡਾ ਰੋਲ ਵੈਪਨਸ ਦਾ ਹੀ ਹੁੰਦਾ ਜਦੋਂ ਸਵਿਸਕੈਟ ਜਾਂ ਲੀਟਲ ਵੈਪਨ ਬੰਦੇ ਕੋ ਪਹੁੰਚ ਜਾਂਦਾ ਤਾਂ ਹੋਰ ਉਹਨਾਂ ਦੇ ਜਿਹੜੀ ਹੈ ਸਟ੍ਰਾਈਕ ਪਾਵਰ ਵੱਧ ਜਾਂਦੀ ਹੈ ਔਰ ਇਹਦੇ ਵਿੱਚ ਜਿਹੜੀ ਸਭ ਤੋਂ ਪਹਿਲਾਂ ਸਾਡੇ ਸੀਆਈਏ ਸਟਾਫ ਦੇ ਇੰਸਪੈਕਟਰ ਮੋਲਕਦੀਪ ਤੇ ਉਹਨਾਂ ਦੀ ਟੀਮ ਨੇ ਇਸ ਇੰਟੈਲੀਜੈਂਸ ਬੇਸਡ ਆਪਰੇਸ਼ਨ ਨੂੰ ਜਿਹੜਾ ਅੰਜਾਮ ਦਿੱਤਾ ਔਰ ਪਹਿਲਾ ਗੁਰਪ੍ਰੀਤ ਕੋਪੀ ਨੂੰ ਫੜਿਆ ਜਿਹੜਾ ਰਤੋ ਕੇ ਖੇਮ ਕਰਨ ਦਾ ਇਹ ਤੋਂ ਚਾਰ ਸਫਿਸਟੀਕੇਟਡ ਵੈਪਨ ਮਿਲੇ 0.30 ਬੋਰ ਦਾ ਇੱਕ ਤਿੰਨ ਤੇ ਇੱਕ 1.9 ਐਮ ਐਮ ਗਲੌਕ ਉਸ ਤੋਂ ਬਾਅਦ ਜਿਹਦੀ ਸਸਟੇਨਡ ਇਨਟੈਰੋਗੇਸ਼ਨ ਤੋਂ ਬਾਅਦ ਦੂਜਾ ਜਿਹੜਾ surjeet ਆ ਫੜਿਆ ਗਿਆ ਇਹ ਤੋਂ ਦੋ ਹੋਰ ਸਫਿਸਟੀਕੇਟਡ ਇੱਕ ਗਲੌਕ ਤੇ ਇੱਕ 30 ਬੋਰ ਦਾ ਪਿਸਟਲ ਜਿਹੜਾ ਪਾਕਿਸਤਾਨ ਤੋਂ ਭੇਜਿਆ ਗਿਆ ਸੀ ਸਪਗਲਰਸ ਰਾਹੀਂ ਉਹ ਇਹ ਤੋਂ ਰਿਕਵਰ ਹੋਏ ਨੇ ਮੈਂ ਇਹ ਸਮਝਦਾ ਕਿ ਇਤਨਾ ਬਹੁਤ ਵੱਡੀ ਜਿਹੜੀ ਹੈ ਸੈਟਬੈਕ ਮਿਲਦੀ ਹੈ ਕਿ ਕਿਉਂਕਿ ਇਹ ਜਿਹੜੇ ਵੈਪਨ ਫੜੇ ਜਾਂਦੇ ਨੇ ਇੱਧਰ ਔਰ ਉਹਨਾਂ ਦਾ ਨੈਟਵਰਕ ਦਾ ਜਿਹੜਾ ਅੱਗੇ ਫੀਡ ਫੀਡਿੰਗ ਚੈਨਲ ਹੈ ਉਹ ਡਿਸਮੈਂਟਲ ਹੁੰਦਾ ਤੇ ਇਹਦੇ ਵਿੱਚ ਮੈਂ ਤੁਹਾਡਾ ਨਾਲ ਹੋਰ ਵੀ ਸ਼ੇਅਰ ਕਰਨਾ ਚਾਹੁੰਦਾ ਪਿਛਲੇ ਸਾਲ ਵੀ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਨੇ ਬਹੁਤ ਵੱਡੀਆਂ ਰਿਕਵਰੀਆਂ ਕੀਤੀਆਂ ਸੀ ਔਰ ਸਾਰੇ ਕ੍ਰਾਸ ਬਾਰਡਰ ਨੈਟਵਰਕਸ ਸਮੈਸ਼ ਕੀਤੇ ਗਏ ਸੀ ਕੱਲ ਵੀ ਜਿਹੜਾ ਆਪਰੇਸ਼ਨ ਪਰਹਾਰ ਕੀਤਾ ਗਿਆ ਜਿਹੜਾ ਆਰਗੇਨਾਈਜ਼ ਕ੍ਰਾਈਮ ਦੇ ਖਿਲਾਫ ਉਹਦੇ ਚ 116 ਦੋਸ਼ੀ ਅਸੀਂ ਕੱਲ ਫੜੇ ਸੀ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਇੱਕ ਦਿਨ ਦੇ ਵਿੱਚ ਜਿਹੜੇ ਕਿ ਇੰਪੋਰਟੈਂਟ ਕਰਾਈਮਸ ਔਰ ਜਿਹੜੇ ਸੈਂਸੇਸ਼ਨਲ ਕਰਾਈਮ ਔਰ ਜਿਹੜੇ ਗੈਂਗਸਟਰਾਂ ਦੇ ਨਾਲ ਰਿਲੇਟਡ ਉਹਨਾਂ ਦੇ ਅਸੋਸੀਏਟਸ ਤੇ ਜਿੱਥੇ ਉਹਨਾਂ ਦੇ ਜਿਹੜੇ ਨੇੜੇ ਦੇ ਸਾਥੀ ਨੇ ਉਹ ਉਹਨਾਂ ਦੀ ਜਿਹੜੀ ਆ ਉਹਨੂੰ ਅਵੇਟ ਕਰਦੇ ਸੀ ਕਰਾਈਮ ਨੂੰ ਸ਼ਹਿਦ ਦਿੰਦੇ ਸੀ ਟਾਰਗੇਟਸ ਦੱਸਦੇ ਸੀਗੇ ਔਰ ਕਿਸੇ ਤਰ੍ਹਾਂ ਦੀ ਵੀ ਲੌਜਿਸਟਿਕਸ سپورਟ ਜਿਹੜੀ ਆ ਉਹ ਪ੍ਰੋਵਾਈਡ ਕਰਦੇ ਸੀ ਸੋ ਮੈਂ ਆਪਣੀ ਸਾਰੀ ਟੀਮ ਨੂੰ ਜਿਹਦੀ ਰੈਨਮਾਈ ਡੀਸੀਪੀ ਰਵਿੰਦਰਪਾਲ ਜੀ ਕਰ ਰਹੇ ਨੇ ਗੁਰਪਤਾਬ ਸੋਤਾ ਜੀ ਹਰਮਿੰਦਰ ਸਾਡੇ ਏਸੀਪੀ ਇਨਵੈਸਟੀਗੇਸ਼ਨ ਤੇ ਅਮੋਲਕਦੀਪ ਤੇ ਉਹਨਾਂ ਦੀ ਟੀਮ ਨੂੰ ਮੈਂ ਮੁਬਾਰਕਬਾਦ ਦਿੰਨਾ ਕਿ ਬਹੁਤ ਵਧੀਆ ਆਪਰੇਸ਼ਨ ਇਹਨਾਂ ਨੇ ਕੀਤਾ ਔਰ ਇਹਦੇ ਤੇ ਫਾਈਨੈਂਸ਼ੀਅਲ ਐਂਗਲ ਬੜਾ ਇੰਪੋਰਟੈਂਟ ਉੱਪਰ ਕਿਹਾ ਹੈ ਉੱਤੇ ਵੀ ਅਸੀਂ ਕੰਮ ਕਰਾਂਗੇ ਕੀ ਹੈ ਜੀ ਫਾਈਨੈਂਸ਼ੀਅਲ ਐਂਗਲ ਕੀ ਹੈ ਜੀ ਫਾਈਨੈਂਸ਼ੀਅਲ ਐਂਗਲ ਇਹ ਹੈ ਜੀ ਵੀ ਪਾਕਿਸਤਾਨ ਨੂੰ ਜਿਹੜੀ ਹੈ ਸਮਗਲਿੰਗ ਜਿਹੜੀ ਇੱਥੇ ਰਿਸੀਵ ਕਰਦੇ ਸੀ ਪ੍ਰੋਸੀਡਸ ਆਫ ਸਮਗਲਿੰਗ ਕ੍ਰਾਈਮ ਕਿੱਦਾਂ ਵਾਪਸ ਜਾਂਦੀਆਂ ਸੀ ਉੱਤੇ ਅਸੀਂ ਕੰਮ ਕਰ ਰਹੇ ਆ ਵੀ ਹੈਵ ਇਨਫ ਲੀਡਸ ਸਰ ਗੈਂਗਸਟਰ ਕਿਰੇ ਨੂੰ ਸਪਲਾਈ ਕਰਦੇ ਸੀ ਉਹ ਹੁਣ ਅਜੇ ਨਹੀਂ ਕਲੀਅਰ ਹੋਇਆ ਜੀ ਪਰ ਉੱਤੇ ਵੀ ਅਸੀਂ ਸਾਨੂੰ ਮਿਲ ਜੇਗਾ ਪਤਾ ਬਿਕੋਜ਼ ਪਾਕਿਸਤਾਨ ਬੇਸ ਜਿਹੜਾ ਹੈਂਡਲਰ ਹੈ ਉੱਤੇ ਅਸੀਂ ਕਾਫੀ ਕੰਮ ਕਰ ਲਿਆ ਐਂਡ ਆਈ ऍम ਕੁਆਇਟ ਸ਼ੋਰ ਕਿ ਅਸੀਂ ਤੁਹਾਨੂੰ ਦੋ ਤਿੰਨ ਦਿਨਾਂ ਚ ਸਾਰੀ ਗੱਲ ਹੋਰ ਇਹਦੇ ਤੇ ਰਿਕਵਰੀਆਂ ਵੀ ਕਰਕੇ ਦੱਸਾਂਗੇ ਔਰ ਤੁਹਾਨੂੰ ਉਹ ਵੀ ਮੈਨੂੰ ਸਾਨੂੰ ਉਮੀਦ ਹੈ ਕਿ ਰਿਵੀਲ ਕਰ ਜਾਾਂਗੇ ਕਿ ਕਿਹੜਾ ਗੈਂਗਸਟਰ ਗਰੁੱਪ ਨੂੰ ਵਾਸਤੇ ਇਹ ਵੈਪਨ ਜਾ ਰਹੇ ਸੀ ਦੇ ਕੋ ਟਾਰਗੇਟ ਕਿਲਿੰਗ ਕਰਨੀ ਸੀ ਕੋਈ ਨਹੀਂ ਇਹਨਾਂ ਨੇ ਅਜੇ ਤਾਂ ਦੇਖੋ ਇਹਨਾਂ ਦੀ ਡਿਊਟੀ ਲੱਗੀ ਸੀ ਰিসিਵ ਕਰਨਾ ਕਿਉਂਕਿ ਰਤੋਕੇ ਪਿੰਡ ਵੀ ਬਹੁਤ ਨੇੜੇ ਆ ਬਾਰਡਰ ਦੇ ਸੋ ਬੇਸਿਕਲੀ ਉਹੀ ਪੁਰਾਣਾ ਫਾਰਮੂਲਾ ਚੱਲ ਰਿਹਾ ਕਿ ਬਾਰਡਰ ਦੇ ਨੇੜੇ ਦੇ ਜੰਗਸਟਰਸ ਨੇ ਉਹਨਾਂ ਨੂੰ ਪਿਕਅਪ ਕਰਕੇ ਲਿਓਰ ਕਰਕੇ ਝੂਠੇ ਲਾਰੇ ਲੂਰੇ ਲਾ ਕੇ ਉਹਨਾਂ ਨੂੰ ਫਸਲਾ ਲਿਆ ਜਾਂਦਾ ਤੇ ਉਹਨਾਂ ਨੂੰ ਯੂਜ਼ ਕਰਕੇ ਮੁੜ ਕੇ ਥਰੋ ਕਰ ਦਿੰਦੇ ਆ ਲਾਲਚ ਤਾਂ ਦੇਖੋ ਅਜੇ ਬੇਸਿਕਲੀ ਪਹਿਲੀ ਕੰਸਾਈਨਮੈਂਟ ਇਹਨਾਂ ਦੇ ਦਸਮ ਮੁਤਾਬਕ ਆਈ ਹੈ ਇਹਨਾਂ ਨੂੰ ਕੈਸੀ ਵੀ ਤੁਹਾਨੂੰ ਜਾਂ ਬਾਹਰ ਸੈੱਟ ਕਰ ਦਾਂਗੇ ਜਾਂ ਪੈਸੇ ਦਵਾਂਗੇ ਅਜੇ ਉਹ ਗੱਲਾਂ ਚੱਲ ਰਹੀਆਂ ਸੀ ਪਰ ਪਹਿਲਾਂ ਹੀ ਪੁਲਿਸ ਦੇ ਹੱਥ ਚੜ ਗਏ। ਪਰ ਇਹਨਾਂ ਦਾ ਜੁਰਮ ਵੀ ਹੈ ਪਹਿਲੇ ਹੀ ਕਿ ਪਹਿਲਾਂ ਕੋਈ ਨਹੀਂ ਪਹਿਲਾਂ surjit singh ਦੇ ਖਿਲਾਫ ਪਰਚਾ ਦਰਜ ਹੈ ਜੀ 15 ਗ੍ਰਾਮ ਹੀਰੋਇਨ ਫੜੀ ਗਈ ਸੀ ਪਿੱਕੀਵਿੰਡ ਤਰਨਤਾਰਨ ਦੇ ਵਿੱਚ। ਸਰ ਆਪਰੇਸ਼ਨ ਪ੍ਰਿਹਾਰ ਦੇ ਤਹਿਤ ਜਿਵੇਂ ਤੁਸੀਂ ਦੱਸਿਆ ਕਿ 116 ਮੌਜੂਦ ਹਾਂ ਜੀ ਤਾਂ ਉਹ ਕਿੰਨੇ ਕਿ ਰਟਾਦੇ ਨੇ ਕਿਉਂਕਿ 72 ਘੰਟਿਆਂ ਦਾ ਸਮਾਨ ਜੀ ਸਾਹਮਣੇ ਲੱਭਦਾ ਹੈ। ਲੱਗਦਾ ਹੈ ਕਿ ਹੋਰ ਨਾਲ ਨਹੀਂ ਕਰਦੇ। ਬਿਲਕੁਲ ਅੱਜ ਵੀ ਹੁਣ ਤਕਰੀਬਨ 2:30 ਵਜੇ ਫਿਕਰ ਅਸੀਂ ਲੈਣੇ ਮੈਨੂੰ ਉਮੀਦ ਹੈ ਕਿ ਕੰਸਿਡਰੇਬਲ ਨੰਬਰ ਅੱਜ ਵੀ ਅਸੀਂ ਅਰੇਸਟ ਕਰਾਂਗੇ ਕੋਈ ਕਾਸੀਂ ਟਾਰਗੇਟਡ ਜਿਹੜੇ ਐ ਟਾਰਗੇਟਸ ਦਿੱਤੇ ਗਏ ਆਪਣੀਆਂ ਟੀਮਾਂ ਨੂੰ ਔਰ ਸਪੈਸ਼ਲ ਟੀਮਾਂ ਅਸੀਂ ਲਾਈਆਂ ਜਿਹੜਾ ਸਾਡਾ ਨਸ਼ਾ ਵਿਰੁੱਧ ਮੁਹਿੰਮ ਹੈ ਉਹ ਵੀ ਚੱਲ ਰਹੀ ਹੈ ਤੇ ਉਹਦੇ ਨਾਲ ਨਾਲ ਜਿਹੜਾ ਗੈਂਗਸਟਰ ਤੇ ਆਰਗੇਨਾਈਜ਼ ਕ੍ਰਾਈਮ ਔਰ ਜਿਹੜਾ ਲੋਕਾਂ ਨੂੰ ਜਿਹੜਾ ਸਹਿਮ ਪੈਦਾ ਕਰਨ ਵਾਲਾ ਕੋਈ ਵੀ ਕ੍ਰਾਈਮ ਹੋਵੇ ਤੇ ਅਸੀਂ ਕਾਰਵਾਈ ਕਰ ਰਹੇ ਹਾਂ ਬੇਸਿਕਲੀ ਉਹਨਾਂ ਇਹ ਕੋਣ ਨੇ ਆਪਰੇਸ਼ਨ ਪਰ ਹੱਥ ਦਿੱਤਾ ਹੈ ਜਿਨ੍ਹਾਂ ਨੂੰ ਤੁਸੀਂ ਕਾਬੂ ਕਰ ਰਹੇ ਹੋ ਇਹ ਗੈਂਗਸਟਰਸ ਦੀ ਮਦਦ ਕਰਦੇ ਸੀ ਕਿ ਉਹਨਾਂ ਦੇ ਕਹਿ ਤੇ ਡਿਸਟ੍ਰਾਈਕ ਰੇਕੀ ਟਾਈਪ ਹੁੰਦਾ ਉਹ ਕੰਮ ਕਰਦੇ ਸੀ ਕਿ ਜਾਂ ਇਹ ਬਿਲਕੁਲ ਇਹ ਕੁਝ ਅਸੋਸੀਏਟਸ ਨੇ ਜੀ ਕੁਝ ਉਹਨਾਂ ਦੇ ਲੌਜਿਸਟਿਕ سپورਟ ਦੀ ਟੀਮਾਂ ਨੇ ਉਸ ਤੋਂ ਇਲਾਵਾ ਜਿਹੜੇ ਹਿੰਸ ਕ੍ਰਾਈਮ ਦੇ ਵਿੱਚ ਬੰਦੇ ਜਿਹੜੇ ਗ੍ਰੈਜੂਏਟ ਕਰਦੇ ਆ ਬੇਸਿਕਲੀ ਕੀ ਹੁੰਦਾ ਕਿ ਇੱਕ ਛੋਟਾ ਕ੍ਰਾਈਮ ਕੀਤਾ ਉਹਨੂੰ ਪਿਕਅਪ ਕਰ ਲੈਂਦੇ ਆ ਜਿਵੇਂ ਗੇਟ ਹਕੀਮਾਂ ਦੇ ਸਾਡੇ ਦੋ ਮੁਲਜ਼ਮ ਸੀਗੇ ਉਹ ਜਦੋਂ ਉਹਨਾਂ ਨੂੰ ਜਾ ਕੇ ਬਟਾਲੇ 'ਚ ਮਰਡਰ ਕਰਤਾ ਤਾਂ ਬੜਾ ਵੱਡਾ ਨਾਮ ਹੋ ਗਿਆ ਸੋ ਇਸ ਤਰ੍ਹਾਂ ਜਿਹੜਾ ਛੋਟੇ ਗੈਂਗਸਟਰ ਵੀ ਨੇ ਸਟਰੀਟ ਲੈਵਲ ਤੇ ਉਹਨਾਂ ਨੂੰ ਵੀ ਅਸੀਂ ਟਾਰਗੇਟ ਨਾਲ ਕਰ ਰਹੇ ਹਾਂ ਸੋ ਦੈਟ ਇਹ ਜਿਹੜਾ ਸਾਰਾ ਆਰਗੇਨਾਈਜ਼ ਕ੍ਰਾਈਮ ਦਾ ਨੈਟਵਰਕ ਉਹ ਜੜੋਂ ਹੀ ਮੁਕਾਇਆ ਜਾਵੇ ਇਹਨਾਂ ਨੂੰ ਡਿਲੀਵਰੀ ਪੁਆਇੰਟ ਆਫ ਕ੍ਰਾਈਮ ਦੇ ਸਕਦੇ ਆਂ ਜੀ ਐਸੋਸੀਏਟ ਵਿਦ ਡਿਲੀਵਰੀ ਬੁਆਇਸ ਆਫ ਗੈਂਗਸਟਰ ਜਿਹੜੇ ہتھیارਾਂ ਦੀ ਪਸਤਰੀ ਕਰਕੇ ਦੇਖੋ ਬੇਸਿਕਲੀ ਤਾਂ ਸਮਗਲਰ ਨੇ ਠੀਕ ਹੈ ਜੀ ਔਰ ਵੱਡੇ ਲੈਵਲ ਤੇ ਜੇ ਇੰਟਰਨੈਸ਼ਨਲ ਬਾਰਡਰ ਤੋਂ ਸਮਗਲਿੰਗ ਕਰ ਰਹੇ ਆ ਤਾਂ ਤੁਸੀਂ ਸਮਝੋ ਵੀ ਅੰਟੀ ਨੈਸ਼ਨਲੀ ਨੇ ਠੀਕ ਹੈ ਹਾਂ ਥੈਂਕ ਯੂ ਜੀ ਉਹ ਬਸ ਚੱਲ ਰਹੀ ਆ ਜੀ ਸਾਡਾ ਆਪਰੇਸ਼ਨ ਅਸੀਂ ਮੈਂ ਜੇ ਰਿਵੀਲ ਕਰਾਂਗਾ ਤਾਂ ਖਰਾਬ ਹੋ ਜਾਏਗਾ ਬਟ ਦੋ ਤਿੰਨ ਦਿਨ ਚ ਤੁਹਾਨੂੰ ਵਧੀਆ ਹੋਰ ਇਹਦੇ ਬਾਰੇ ਅਸੀਂ ਖੁਲਾਸੇ ਕਰਾਂ ਹਾਂਜੀ ਹਾਂਜੀ ਰਿਮਾਂਡ ਤੇ ਮੈਂ ਕਿਹਾ ਤਿੰਨ ਦਿਨ ਜੀ ਸਰ ਹਾਂ ਤਿੰਨ ਦਿਨ ਹਾਂਜੀ ਸਭ ਜੋ 116 ਬੰਦੇ ਤੇ ਕੱਲ ਗ੍ਰফতার ਹੋਏ ਸਿਹਾ ਇਹਦੇ ਵਿੱਚ ਕੋਈ ਰਿਕਵਰੀਆਂ ਹੋਈਆਂ ਇਨਾਂ ਕੋਲ ਹੋਈਆਂ ਜੀ ਤੁਹਾਨੂੰ ਦੇ ਦਾਂਗੇ ਪ੍ਰੈਸ ਨੋਟ ਅੱਜ ਜਾਰੀ ਕਰਾਂਗੇ ਅੱਜ ਦੇ ਵਿੱਚ ਨਾਲ ਪਾ ਕੇ ਵੀਰ ਗਿਵ ਯੂ ਫੁੱਲ ਇਹ ਤਾਂ ਮੈਂ ਤੁਹਾਨੂੰ ਵੈਸੇ ਹੀ ਦੱਸਿਆ ਕਿਉਂਕਿ ਇਹਦੇ ਨਾਲ ਰਿਲੇਟਿਡ ਸੀ ਆਰਗੇਨਾਈਜ਼ ਕਰਾਂਗੇ ਸੱਚੀ ਚੇਤਾਵਨੀ ਦੇਣਾ ਚਾਹੁੰਨੀ ਹਾਂ ਜਿਵੇਂ ਡੀਜੀਪੀ ਸਾਹਿਬ ਨੇ ਕਿਹਾ ਕਿ ਕਈ ਪੁਲਿਸ ਅਫਸਰ ਅਫਸਰ ਜਾਂ ਮੁਲਾਜ਼ਮ ਜਿਹੜੇ ਨਾਲ ਰਲੇ ਹੋਏ ਨਹੀਂ ਉਹਨਾਂ ਨੂੰ ਵੀ ਚੇਤਾਵਨੀ ਦਿੱਤੀ ਹੈ ਤੁਸੀਂ ਵੀ ਆਪਣੀ ਕੋਈ ਪੁਲਿਸ ਸਟੇਡੀ ਪੁਲਸਿੰਗ ਕਰ ਰਹੇ ਨੇ ਕੁਝ ਕਾਲੀਆਂ ਭੇਡਾਂ ਵੀ ਹੁੰਦੀਆਂ ਨੇ ਜਿਹੜੇ ਨਾਲ ਰਲੇ ਹੁੰਦੇ ਨੇ ਜਾਂ ਇਹਨਾਂ ਦੀ ਸਪ ਤੋ ਪੁਲਿਸ ਚੇਤਾਵਨੀ ਦੇ ਰੂਪ ਚ ਉਹਨਾਂ ਲੋਕਾਂ ਨੂੰ ਉਹਨਾਂ ਪੁਲਿਸ ਨਿਵਾਜ਼ਮਾਂ ਨੂੰ ਜਾਂ ਉਹਨਾਂ ਗੈਂਗਸਟਰਾਂ ਨੂੰ ਵੀ ਦੇਣਾ ਚਾਹੁੰਦੇ ਹਾਂ ਵੀ ਚੇਤਾਵਨੀ ਦੇਖੋ ਬੜੀ ਕਲੀਅਰ ਗੱਲ ਹੈ ਚੇਤਾਵਨੀ ਤਾਂ ਹੈਗੀ ਹੈਗੀ ਪਰ ਅਸੀਂ ਤਾਂ ਐਕਸ਼ਨ ਕਰਕੇ ਉਹਨਾਂ ਨੂੰ ਨਾਲ ਦਿਖਾ ਰਹੇ ਹਾਂ ਤੁਹਾਨੂੰ ਪਤਾ ਪਿੱਛੇ ਕਾਫੀ ਇਹ ਮੋਡਿਊਲ ਜਿਹੜੇ ਬਸ ਕੀਤੇ ਗਏ ਹੈ ਔਰ ਜੇ ਕੋਈ ਮੁਲਾਜ਼ਮ ਗਲਤੀ ਕਰਦਾ ਉਹਨੂੰ ਬਿਲਕੁਲ ਅਸੀਂ ਬਖਸ਼ਦੇ ਨਹੀਂ ਤਾਂ ਨਾ ਹੀ ਜ਼ੀਰੋ ਟੋਲਰੈਂਸ ਪਾਲਿਸੀ ਸਾਡੀ ਇਹੀ ਮਾਨਯੋਗ ਸੀਐਮ ਸਾਹਿਬ ਤੇ ਤੇ ਡੀਜੀ ਸਾਹਿਬ ਦੀ ਜਿਹੜੀ ਡਾਇਰੈਕਸ਼ਨ ਨੇ ਉਹਦਾ ਮਤਲਬ ਔਨ ਗਰਾਉਂਡ ਇਹੀ ਅਸੀਂ ਇੰਪੈਕਟ ਲੈਣੇ ਆ ਕਿ ਬਿਲਕੁਲ ਕੋਈ ਟੋਲਰੈਂਸ ਨਹੀਂ ਔਰ ਬਹੁਤ ਸਟ੍ਰਿਕਟ ਲੀਗਲ ਐਕਸ਼ਨ ਲਿਆ ਜਾਂਦਾ ਹੈ 116 ਬੰਦਾ ਨੇ ਕੋਈ ਨਾਬਾਲਗ ਵੀ ਨਹੀਂ ਨਹੀਂ ਉਹ ਨਹੀਂ ਕੀਤੀ ਮੈਂ ਉਹ ਨਾਬਾਲਗ ਬਾਰੇ ਤਾਂ ਨਹੀਂ ਕੀਤੀ ਗੱਲ ਤੁਹਾਨੂੰ ਦੇ ਦਾਂਗੇ ਸਪ੍ਰੈਸ ਉਹ ਤਾਂ ਨਾਲ ਜੋੜਿਆ ਤੁਸੀਂ ਇੱਥੇ ਰੱਖੋ ਫੋਕਸ ਜੀ ਅੱਜ